ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ ਗੁਰਦੀਪ ਸਿੰਘ ਬੱਬਾ, ਪਿੰਡ ਗੁਰਨੇ ਕਲਾਂ।
ਅ, ਸਰਪੰਚ ਸਾਹਿਬ, ਜਿਹੜੀ ਅ, ਪ- ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਿਹਤ ਯੋਜਵੀ ਯੋਜਨਾ ਅ, ਸਕੀਮ ਚਲਾਈ ਹੈ ਦਸ ਲੱਖ ਰੁਪਏ ਦੀ, ਉਹ ਕਿਸ ਤਰ੍ਹਾਂ ਲੋਕਾਂ ਦੇ ਤੱਕ ਪਹੁੰਚੂਗੀ, ਕਿੱਦਾਂ ਅ, ਕਾਰਡ ਬਣਨਗੇ, ਕਿਵੇਂ, ਆਮ ਲੋਕਾਂ ਨੂੰ ਨਹੀਂ ਪਤਾ ਹੈਗਾ ਵੀ। ਤਾਂ ਤਾਂ ਸਰਪੰਚ ਸਾਹਿਬ, ਜਿਵੇਂ ਐਮਐਲਏ ਤੁਹਾਡੇ ਹੈਗੇ ਇਲਾਕੇ ਦੇ, ਤਾਂ ਪੂਰਾ ਸਹਿਯੋਗ ਕਰ ਰਿਹਾ ਤੁਹਾਨੂੰ?
ਜੀ ਹਾਂ, ਫੁੱਲ ਸਹਿਯੋਗ ਆ ਸਰ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਬੁੱਧਰਾਮ ਜੀ ਦਾ। ਪੜ੍ਹੇ ਲਿਖੇ ਇਨਸਾਨ ਨੇ, ਵਧੀਆ, ਆਪਾਂ ਨੂੰ ਤਾਂ ਕਿਸੇ ਕਿਸੇ ਚੀਜ਼ ਨੂੰ ਜਵਾਬ ਹੀ ਨਹੀਂ ਦਿੱਤਾ ਉਹਨਾਂ ਨੇ।
ਠੀਕ ਹੈ।
ਜਾਂਦੇ ਆ, ਆਹ ਚੀਜ਼ ਚਾਹੀਦੀ ਆ ਸਰ, ਕੋਈ ਗੱਲ ਨਹੀਂ, ਹੋ ਜੂ ਕੰਮ, ਕੋਈ ਕੰਮ ਨੂੰ ਜਵਾਬ ਨਹੀਂ ਹੈਗਾ। ਬਹੁਤ ਵਧੀਆ ਇਨਸਾਨ ਨੇ।
ਕਿਹੜੇ ਕਿਹੜੇ ਜਾ ਕੇ ਹਸਪਤਾਲਾਂ 'ਚ ਅਸੀਂ ਇਲਾਜ ਕਰਾਉਣਾ ਹੈਗਾ, ਵੀ ਕੌਣ ਕੌਣ ਉਹਨੂੰ ਕਾਰਡ ਬਣਾਉਣਗੇ, ਕਿਹੜੇ ਕਿਹੜੇ ਬੰਦੇ ਦਾ ਲਾਭ ਲਾਭ ਉਠਾ ਸਕਦੇ ਆ?
ਇਹ ਨਾ ਬਾਈ ਜੀ, ਪਤਾ ਕੀ ਗੱਲ ਹੈ, ਇਹ ਸਾਨੂੰ ਹਲਕਾ ਕੋਆਰਡੀਨੇਟਰ ਲਾਏ ਆ, ਪਿੰਡਾਂ ਦੇ ਕੋਆਰਡੀਨੇਟਰ ਨੇ, ਉਹਨਾਂ ਕੋਲੇ ਜੀ ਇਹੋ ਜਿਹੀਆਂ ਮਸ਼ੀਨਾਂ ਆਈਆਂ ਨੇ।
ਠੀਕ ਹੈ।
ਇਹ ਮਸ਼ੀਨਾਂ ਦੇ ਵਿੱਚੋਂ ਸਾਡੇ ਕੋਲ ਐਪਾਂ ਚੱਲਦੀਆਂ ਨੇ, ਮੇਰੇ ਕੋਲ ਐਪ ਚੱਲਦੀ ਹੈ। ਐਪ ਰਾਹੀਂ ਮੈਂ ਵੋਟਰ I D ਕਰਕੇ ਉਹਦੇ ਵਿੱਚ ਐਡ ਅਤੇ ਸਾਰੇ ਪਰਿਵਾਰ ਦੇ ਇਹ ਸਲਿੱਪ ਕੱਢ ਕੇ ਦੇਵਾਂਗੇ ਘਰ ਘਰ ਜਾ ਕੇ। ਅਤੇ ਉਦੋਂ ਬਾਅਦ ਸਾਡੇ ਜਿੰਨੇ ਵੀ ਕੈਫੇ ਵਾਲੇ ਨੇ, ਉਹਨਾਂ ਕੋਲੇ ਜੇ ਕੇ ਵਾਈ ਸੀ ਹੋਊਗੀ ਅਤੇ ਉਹ ਥੋੜ੍ਹਾ ਜਿਹਾ ਪ੍ਰੋਸੈਸ ਢਿੱਲਾ ਕਿਉਂ ਚੱਲ ਰਿਹਾ, ਉਹ ਇਸ ਕਰਕੇ ਵੀ ਹਜੇ ਪ੍ਰੋਪਰ ਜਾਣਕਾਰੀਆਂ ਨਹੀਂ ਹੈਗੀਆਂ ਕਿਸੇ ਨੂੰ।
ਹਾਂ, ਉਹੀ ਕਹਿ ਰਹੇ ਨਾ, ਤੁਸੀਂ ਜਾਣਕਾਰੀ ਦਿਓ, ਕਿਉਂਕਿ ਕੁਝ ਲੋਕ ਗੇੜੇ ਕੱਢਦੇ ਫਿਰਦੇ ਆ ਜਾਂ ਮਤਲਬ ਕਿ ਕਿਤੇ ਜਾਂਦੇ ਆ, ਕਿਤੇ ਜਾਂਦੇ ਆ, ਕਿਤੇ ਹਸਪਤਾਲਾਂ 'ਚ ਜਾਂਦੇ ਆ, ਕਿਤੇ ਮਤਲਬ ਕਿ ਹੋਰ ਮਹਿਕਮੇ 'ਚ ਜਾਂਦੇ ਆ, ਪਰ ਉਹਨੂੰ ਪ੍ਰੋਪਰਲੀ ਨਹੀਂ ਪਤਾ ਹੈਗਾ ਵੀ ਅਸੀਂ ਸਰਪੰਚ ਕੋਲੇ ਜਾਣਾ ਪਿੰਡ ਦੇ ਨੇ ਤੇ ਅ, ਲੋਕ ਸ਼ਹਿਰ ਦੇ ਨੇ ਐਮਸੀ ਕੋਲੇ ਜਾਣਾ, ਵੀ ਉਹ ਸਾਨੂੰ ਡਿਟੇਲ 'ਚ ਦੱਸੋ ਵੀ ਕਿੱਦਾਂ ਕਰਨਾ ਹੈਗਾ।
ਮੈਂ ਉਰੇ ਆਉਣਾ, ਅਸੀਂ ਜਾਵਾਂਗੇ ਘਰ ਘਰ, ਉਹਨਾਂ ਨੇ ਨਹੀਂ ਆਉਣਾ।
ਠੀਕ ਹੈ ਜੀ।
ਸਾਡਾ ਹੱਕ ਬਣਦਾ ਕੋਆਰਡੀਨੇਟਰਾਂ ਦਾ ਘਰ ਘਰ ਜਾਣ ਦਾ।
ਜੀ।
ਅਤੇ ਅਸੀਂ ਜਾ ਕੇ ਰਸੀਦਾਂ ਕੱਢ ਕੇ ਦੇਵਾਂਗੇ ਉਹਨਾਂ ਨੂੰ। ਉਦੋਂ ਬਾਅਦ ਉਹਨਾਂ ਨੂੰ ਟਾਈਮ ਪੁੱਛਾਂਗੇ ਵੀ ਕਿਹੜੇ ਟਾਈਮ 'ਤੇ ਤੁਸੀਂ ਜਾ ਸਕਦੇ ਹੋ। ਟਾਈਮ ਵੀ ਆਉਂਦਾ ਇਹਦੇ ਵਿੱਚ ਪ੍ਰੋਪਰ ਵੀ ਕਿਹੜੇ ਟਾਈਮ 'ਤੇ ਜਾ ਕੇ ਕੈਫੇ ਵਾਲੇ ਤੋਂ ਤੁਸੀਂ ਕਢਾ ਸਕਦੇ ਹੋ, ਅਤੇ ਉਹ ਕੈਫੇ ਵਾਲਾ ਕੇ ਵਾਈ ਸੀ ਕਰਕੇ ਦੇਊਗਾ। ਇਹ ਬਣ ਕੇ ਤਾਂ ਹਜੇ ਮੇਰੇ ਖਿਆਲ 'ਚ ਪ੍ਰੋਪਰ ਮੈਨੂੰ ਵੀ ਨਹੀਂ ਪੂਰੀ ਜਾਣਕਾਰੀ, ਸ਼ਾਇਦ ਸਰਕਾਰ ਵੱਲੋਂ ਆਉਣਗੇ ਆਉਣਗੇ। ਇਹ ਉਹ ਔਨਲਾਈਨ ਬਣਦੇ ਆ, ਸਿਸਟਮ ਸਾਰਾ ਔਨਲਾਈਨ ਹੀ ਹੈ। ਇਹ ਔਨਲਾਈਨ ਬਣ ਕੇ ਆਉਣਗੇ ਕਾਰਡ ਜਾਂ ਘਰ ਮਤਲਬ ਵੀ ਬਣ ਕੇ ਪੰਚਾਇਤਾਂ ਕੋਲੇ ਆਉਣਗੇ ਜਾਂ ਕੋਆਰਡੀਨੇਟਰ ਕੋਲੇ ਆਉਣਗੇ, ਇਹ ਪ੍ਰੋਪਰ ਨਹੀਂ ਜਾਣਕਾਰੀ ਹੈਗੀ ਹਜੇ। ਅਤੇ ਇਹ ਬਸ ਇੱਥੋਂ ਤੱਕ ਪਤਾ ਵੀ ਕੈਫੇ ਵਾਲੇ ਤੋਂ ਕੇ ਵਾਈ ਸੀ ਹੋ ਕੇ ਇਹ ਕੰਪਲੀਟ ਹੋ ਜਾਂਦਾ।
ਅੱਛਾ ਸਰਪੰਚ ਸਾਹਿਬ, ਇਹ ਜਿਹੜੇ ਦਸ ਲੱਖ ਦਾ ਅ, ਸਿਹਤ ਯੋਜ ਬੀਮਾ ਬਣਾਇਆ ਇਹਨਾਂ ਨੇ, ਇਹ ਕਿਹੜੇ ਕਿਹੜੇ ਲੋਕ ਇਹਦਾ ਫਾਇਦਾ ਉਠਾ ਸਕਦੇ ਆ?
ਇਹਦੇ ਵਿੱਚ ਜਿਵੇਂ ਹੁਣ ਆਪਣੇ ਮਾਨਸਾ ਦੇ ਜਿੰਨੇ ਵੀ ਹਸਪਤਾਲ ਨੇ, ਤਕਰੀਬਨ ਸਾਰੇ ਵਧੀਆ ਹਸਪਤਾਲਾਂ ਦੀ ਤੁਸੀਂ ਦੇਖ ਲਈ ਹੋਊਗੀ ਲਿਸਟ ਆਈ, ਆਪਣੀ ਲਿਸਟ ਇੰਟਰਨੈਟ 'ਤੇ ਆ ਰਹੀ ਸੀਗੀ, ਫੇਸਬੁੱਕ ਵਗੈਰਾ ਸਾਰੇ ਕਿਤੇ ਪੈ ਰਹੀ ਸੀਗੀ। ਵਧੀਆ ਹਸਪਤਾਲ ਨੇ, ਸਾਰਾ ਸਾਰਾ ਕੁਝ ਫ੍ਰੀ ਹੈ।
ਅ, ਜੇ ਆਪਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਦੇਖਦੇ, ਕਿਵੇਂ ਦੇਖਦੇ ਹੋ ਸਰਕਾਰ ਵੱਲੋਂ, ਮਤਲਬ ਕਿਸ ਤਰ੍ਹਾਂ ਦੀ ਵੀ ਆਉਣ ਵਾਲੀ ਸਰਕਾਰ ਅ, ਕਿਹਦੀ ਬਣ, ਕਿਸ ਤਰ੍ਹਾਂ ਦੀ ਬਣ ਸਕਦੀ ਹੈ ਸਰਕਾਰ ਤੁਹਾਡੀ? ਕਿਉਂਕਿ
ਸਰਕਾਰ ਤਾਂ ਜਿਹੜੇ ਹਿਸਾਬ ਨਾਲ ਬਾਈ ਜੀ ਕੰਮ ਕੀਤੇ ਨੇ, ਸਾਨੂੰ ਜਾ ਕੇ ਵੋਟ ਮੰਗਣ ਦੀ ਲੋੜ ਨਾ ਪਵੇ, ਲੋਕਾਂ ਨੂੰ ਆਪ ਆਉਣੀ ਚਾਹੀਦੀ ਹੈ। ਜਿਹੜੇ ਹਿਸਾਬ ਨਾਲ ਕੰਮ ਦੇ ਕੰਮ ਦੇ ਆਧਾਰ ਤੇ ਵੋਟ ਮੰਗਦੇ ਨੇ। ਹੁਣ ਤੁਸੀਂ ਆਹ ਲਾ ਲਓ ਵੀ ਦਸ ਲੱਖ ਦਾ ਜਿਹੜੇ ਇੱਕ ਗਰੀਬ ਪਰਿਵਾਰ ਦਾ ਕੋਈ ਪੰਜਾਹ ਰੁਪਈਆਂ ਦੀ ਪਰਚੀ ਨਹੀਂ ਕਟਾ ਸਕਦਾ ਹੁੰਦਾ, ਉਹਨੂੰ ਦਸ ਲੱਖ ਦਾ ਇਲਾਜ, ਚਲੋ ਪਰਮਾਤਮਾ ਦਾ ਇਹ ਨਹੀਂ ਪਤਾ ਬਿਮਾਰੀ ਕਿਤੇ ਕੀ ਪੈ ਜੇ, ਉਹ ਅਮੀਰ ਤੇ ਵੀ ਪੈ ਸਕਦੀ ਹੈ, ਗਰੀਬ ਤੇ ਵੀ ਪੈ ਸਕਦੀ ਆ। ਅਮੀਰ ਵੀ ਬਿਮਾਰ ਹੋ ਸਕਦਾ, ਗਰੀਬ ਵੀ ਬਿਮਾਰ ਹੋ ਸਕਦਾ। ਅਮੀਰ ਬੰਦੇ ਇਹ 'ਚ ਕੋਈ ਅਮੀਰ ਗਰੀਬ ਨਹੀਂ ਹੈਗਾ। ਇਹ 'ਚ ਦਸ ਲੱਖ ਦਾ ਹਰੇਕ ਬੰਦੇ ਦਾ ਬੀਮਾ ਫ੍ਰੀ ਬਣੂਗਾ, ਸਾਰੇ ਇਲਾਜ ਫ੍ਰੀ ਹੋਣਗੇ।
ਸ਼ਹਿਰ ਦੇ ਅ, ਪਿੰਡਾਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਹੋ ਰਹੀ ਹੈ, ਕੁਝ ਰਹਿੰਦੇ ਕੰਮ ਨੇ, ਉਹ ਕਿਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਤੱਕ ਪੂਰੇ ਹੋ ਜਾਣਗੇ ਜੀ?
ਦੇਖੋ ਜੀ, ਉਹ ਤਾਂ ਹੋ ਹੀ ਜਾਂਦੇ ਨੇ ਤਕਰੀਬਨ। ਸਾਡੇ ਹੁਣ ਮੈਨੂੰ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗੀ ਹੈ ਸਰਕਾਰ ਦੀ, ਸਾਡੇ ਇੱਥੇ ਆਪਣਾ ਸ਼ੂਗਰ ਮਿੱਲ ਦੇ ਵਿੱਚ ਮੰਡੀ ਕੱਟੀ ਹੈ ਇਹਨਾਂ ਨੇ।
ਠੀਕ ਹੈ ਜੀ।
ਜਾਂ ਸਾਡੇ ਪਿੰਡ ਨੂੰ ਸਭ ਤੋਂ ਜ਼ਿਆਦਾ ਫਾਇਦਾ ਸਾਡੇ ਪਿੰਡ ਨੂੰ ਹੋਊਗਾ। ਚਲੋ ਕੁਛ ਪਿੰਡਾਂ 'ਚ ਹੁੰਦੀਆਂ ਨੇ ਮੰਡੀਆਂ ਨਾ ਮੰਡੀਆਂ, ਉੱਥੇ ਹੁਣ ਦਿੱਕਤ ਬਹੁਤ ਆਉਂਦੀ ਬਾਜ਼ਾਰ 'ਚ, ਫਸਲ ਲੈ ਕੇ ਜਾਂਦੇ ਜ਼ਿਮੀਂਦਾਰ।
ਇਹ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਆ- ਆਮ ਲੋਕਾਂ ਨੂੰ ਤੁਸੀਂ?
ਆਮ ਲੋਕਾਂ ਨੂੰ ਤਾਂ ਇਹੀ ਸੁਨੇਹਾ ਹੈ ਵੀ ਸਰਕਾਰ ਚੰਗੀ ਹੈ, ਕੰਮਾਂ ਨੂੰ ਵੋਟ ਪਾਉਣੀ ਆ ਆਪਾਂ ਨੇ ਤਾਂ, ਜਿਹੜਾ ਕੰਮ ਕਰੂਗਾ ਆਪਾਂ ਤਾਂ ਉਹਨੂੰ ਵੋਟ ਪਾਉਣੀ ਆ। ਕੰਮ ਦੇਖ ਕੇ ਸਰਕਾਰ ਨੂੰ ਦੁਬਾਰੇ ਰਿਪੀਟ ਹੋਊਗੀ, ਇਹਦੇ ਵਿੱਚ ਨਾਲ ਹੀ ਤਾਂ ਗੱਲ ਹੀ ਨਹੀਂ ਕਲੀਅਰ ਹੋ ਗਿਆ। ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣਨ ਜਾ ਰਹੀ ਹੈ ਦੁਬਾਰੇ ਸਰਦਾਰ ਭਗਵੰਤ ਸਿੰਘ ਮਾਨ ਦੀ। ਅਸੀਂ ਵਿਸ਼ੇਸ਼ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ, ਅਤੇ ਜਿਨ੍ਹਾਂ ਨੇ ਮੇਰੇ ਪਿੰਡ ਦੀ, ਮੈਂ ਤੁਹਾਨੂੰ ਆਪਦੇ ਪਿੰਡ ਦੀ ਦੱਸ ਦਿੰਦਾ, ਚਲੋ ਦੂਜਿਆਂ ਦਾ ਤਾਂ ਆਪਾਂ ਨੂੰ ਪਤਾ ਨਹੀਂ, ਮੇਰੇ ਪਿੰਡ ਦੇ ਵਿੱਚ ਹਸਪ ਹਸਪਤਾਲ ਆ ਰਿਹਾ, ਪੰਚਾਇਤੀ ਭਵਨ ਆ ਰਿਹਾ, ਗ- ਸਟੇ ਸਟੇਡੀਅਮ ਬਣ ਗਿਆ, ਨਹਿਰੀ ਖਾਲ ਬਣ ਗਏ ਬਾਰਾਂ ਕਿਲੋਮੀਟਰ,
ਵੈਰੀ ਗੁੱਡ।
ਅਤੇ ਹਜੇ ਚੱਲੀ ਜਾਂਦਾ ਕੰਮ, ਗਲੀਆਂ ਨਾਲੀਆਂ ਦਾ ਚੱਲੀ ਵੀ ਜਾਂਦਾ, ਇਹ ਤਾਂ ਚਲੋ ਚੱਲਦੀ ਹੀ ਰਹਿਣਾ ਹੈਗਾ। ਇਹ ਆਪਣੇ ਲੈਵਲ ਦੀਆਂ ਆਪ ਗੱਲਾਂ ਨੇਗੀਆਂ। ਵੱਡੀਆਂ ਜਿਹੜੇ ਪ੍ਰੋਜੈਕਟ ਨੇ, ਮੰਨ ਕੇ ਚੱਲ ਵੀ ਡੇ ਕਰੋੜ ਸਵਾ ਕਰੋੜ ਦੇ ਪ੍ਰੋਜੈਕਟ ਮੇਰੇ ਪਿੰਡ 'ਚ ਆ ਗਏ।